ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੁੜ ਗਏ ਹਾਂ ਗੁਰਦੁਆਰਾ ਡੇਰਾ ਸਾਹਿਬ ਬਸੰਤ ਤੋਂ, ਜਿੱਥੇ ਗੁਰਦੁਆਰਾ ਡੇਰਾ ਸਾਹਿਬ ਦੇ ਪ੍ਰਧਾਨ ਚਤਰ ਸਿੰਘ ਕਾਲੋਕਾ ਕੁਝ ਸੰਗਤਾਂ ਨੂੰ ਅਪੀਲ ਕਰਨਗੇ। ਆਓ ਕਰਨੇ ਆ ਉਹਨਾਂ ਦੇ ਨਾਲ ਗੱਲ। ਸੰਗਤ ਦੇ ਚਰਨਾਂ 'ਚ ਕੀ ਅਪੀਲ ਕਰੋਗੇ?
ਸੰਗਤ ਦੀ ਚਰਨਾਂ 'ਚ ਬੇਨਤੀ ਹੈਗੀ, ਸਕੂਲ ਲੜਕੀਆਂ ਵਾਲਾ ਤੇ ਲੜਕਿਆਂ ਵਾਲਾ ਵੀ ਇੱਥੇ ਪਹਿਲਾਂ ਵੀ ਖੁੱਲ੍ਹਿਆ ਹੋਇਆ ਹੈ। ਹੁਣ ਵੀ ਆਦਾ ਸੁਚਾਰੂ ਰੂਪ ਨਾਲ ਇਹਨੂੰ ਚਲਾਉਣ ਦਾ ਬਹੁਤ ਕੋਸ਼ਿਸ਼ ਕੀਤੀ ਹੈ, ਕਰ ਰਹੇ ਹਾਂ। ਆਪ ਵੀ ਆਪਣੇ ਬੱਚਿਆਂ ਨੂੰ ਇੱਥੇ ਦਾਖਲ ਕਰਵਾਓ, ਬਹੁਤ ਫੀਸ ਘੱਟ ਹੈ, ਦਾਖਲਾ ਵੀ ਬੜਾ ਘੱਟ ਹੈ ਔਰ ਟੀਚਰ ਸਾਡੇ ਸਾਰੇ ਗ੍ਰੈਜੂਏਟ ਪੜ੍ਹੇ ਲਿਖੇ ਸਾਰੇ ਟੀਚਰ ਨੇ ਔਰ ਪ੍ਰਿੰਸੀਪਲ ਵੀ ਬਹੁਤ ਅੱਛੇ ਨੇ ਅਤੇ ਆਪ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਇੱਥੇ ਸਕੂਲ ਵਿੱਚ ਪਾਓ।
ਬੋਲੀ ਜਾਓ, ਬੋਲੀ ਬੋਲੀ ਜਾਓ, ਬੋਲੀ ਜਾਓ।
ਹੋਰ ਨਿਸ਼ਾਨ ਸਾਹਿਬ ਸੱਚੇ ਪਾਤਸ਼ਾਹ ਦੀ ਮਿਹਰਬਾਨੀ ਨਾਲ ਨਵੇਂ ਚੜ੍ਹ ਗਏ ਨੇ ਜੀ। ਆਹ ਨਵੀਂ ਇਮਾਰਤ ਇਮਾਰਤ ਜਿਹੜੀ ਬਣੀ ਹੈ, ਉਹਦੇ 'ਚ ਵੀ ਯੋਗਦਾਨ ਸਾਧ ਸੰਗਤ ਪਾਏ ਅਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਸਾਰੇ ਇਲਾਕੇ ਦੀ, ਔਰ ਇਲਾਕੇ ਦੇ ਸਹਿਯੋਗ ਨਾਲ ਹੀ ਸਾਰਾ ਕੁਛ ਚੱਲ ਰਿਹਾ ਜੀ। ਕਮੇਟੀ ਬਹੁਤ ਅੱਛੀ ਹੈ ਔਰ ਅੱਛੇ ਕੰਮ ਕਰ ਰਹੀ ਹੈ।
ਬੋਲੇ ਜਾਓ।
ਸਾਡੇ ਗ੍ਰੰਥੀ ਵੀ ਬਹੁਤ ਅੱਛੇ ਨੇ ਔਰ ਸ਼ੁਰੂ ਤੋਂ ਹੀ ਇੱਥੇ ਬਹੁਤ ਅੱਛੀ ਤਰ੍ਹਾਂ ਕੰਮ ਚੱਲ ਰਿਹਾ ਸੁਚਾਰੂ ਰੂਪ ਨਾਲ, ਅੱਗੇ ਚੱਲਦਾ ਰਹੇਗਾ। ਸੰਯਗ ਸੰਗਤ ਦੇ ਸਹਿਯੋਗ ਨਾਲ ਹੀ ਸਾਰੇ ਕੰਮ ਹੁੰਦੇ ਨੇ ਔਰ ਸੰਯ ਸੰਗਤ ਹੀ ਗੁਰੂ ਦਾ ਰੂਪ ਹੁੰਦੀ ਹੈ। ਸੰਗਤ ਵੱਧ ਚੜ੍ਹ ਕੇ ਹਿੱਸਾ ਪਾਏ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਇਹ ਸਨ ਪ੍ਰਧਾਨ ਗੁਰਦੁਆਰਾ ਡੇਰਾ ਸਾਹਿਬ ਦੇ ਚਤਰ ਸਿੰਘ ਕਾਲੋਕਾ। ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।
ਖਾਲਸਾ ਪਗੜੀ ਸੈਂਟਰ ਵਿੱਚ ਤੁਹਾਡਾ ਸਵਾਗਤ ਹੈ। ਇੱਥੇ ਹਰ ਪ੍ਰਕਾਰ ਦੀ ਪੱਗ ਬੰਨ੍ਹਣੀ ਅਤੇ ਬੰਨ੍ਹਣੀ ਸਿਖਾਈ ਜਾਂਦੀ ਹੈ। ਜੇਕਰ ਤੁਸੀਂ ਵਿਆਹ ਸ਼ਾਦੀਆਂ ਦੇ ਮੌਕੇ ਤੇ ਪੱਗ ਬਣਵਾਉਣੀ ਚਾਹੁੰਦੇ ਹੋ, ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ।